Prem Singh Chandumajra BJP ਦੇ ਲਈ ਪ੍ਰਚਾਰ ਕਰ ਰਹੇ ਨੇ, Akali dal ਦੇ ਇਲਜ਼ਾਮ ਨੇ। ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਦਿਖਾਈ, ਪਿੱਛੇ ਬੀਜੇਪੀ ਦਾ ਝੰਡਾ ਲੱਗਾ ਹੋਇਆ ਸੀਗਾ ਔਰ ਕਹਿ ਰਹੇ ਨੇ ਕਿ ਜੰਮੂ ਕਸ਼ਮੀਰ 'ਚ ਉਹਨਾਂ ਦੇ ਲਈ ਵੋਟਾਂ ਮੰਗ ਰਹੇ ਨੇ।
ਦੇਖੋ ਇਦਾਂ ਜੀ, ਜਿਹੜਾ ਸ਼੍ਰੋਮਣੀ Akali dal ਸੁਧਾਰ ਲਹਿਰ ਦਾ ਬਹੁਤ ਸਪਸ਼ਟ ਤੌਰ ਤੇ ਫੈਸਲਾ ਆ ਕਿ ਅਸੀਂ ਕਿਸੇ ਵੀ ਪਾਰਟੀ ਦਾ ਸਮਰਥਨ ਨਹੀਂ ਕਰਾਂਗੇ, ਨਾ ਹੀ ਕਰਨਾ ਆ, ਚਾਹੇ ਉਹ ਜੰਮੂ ਕਸ਼ਮੀਰ ਦੀ ਇਲੈਕਸ਼ਨ ਹੋਵੇ, ਚਾਹੇ ਹਰਿਆਣੇ ਦੀ ਹੋਵੇ। ਜਿਹੜਾ ਪ੍ਰੋਫੈਸਰ Chandumajra ਜੀ ਅਤੇ ਸਰਦਾਰ ਗਗਨਜੀਤ ਸਿੰਘ ਬਰਨਾਲਾ ਜੀ ਉੱਥੇ ਜਾ ਕੇ ਆਏ ਨੇ, ਇਹ ਉਹਨਾਂ ਦਾ ਨਿੱਜੀ ਕੋਈ ਦੌਰਾ ਸੀਗਾ ਜਿਸ ਦਾ ਉਹਨਾਂ ਨੇ ਆਪਣਾ ਕਲੈਰਿਟੀ ਦਿੱਤੀ ਆ, ਸਪਸ਼ਟ ਕੀਤਾ ਆ। ਲੇਕਿਨ ਇਸ ਦੇ ਬਾਵਜੂਦ ਜਿਹੜੀਆਂ ਖਬਰਾਂ ਮੀਡੀਆ 'ਚ ਆਈਆਂ ਨੇ, ਉਹਨਾਂ ਨੂੰ ਲੈ ਕੇ ਸ਼੍ਰੋਮਣੀ Akali dal ਸੁਧਾਰ ਲਹਿਰ ਉਹਨਾਂ ਵੱਲੋਂ ਸਪਸ਼ਟੀਕਰਨ ਮੰਗੇਗੀ ਤੇ ਉਹ 'ਤੇ ਗੌਰ ਕਰਾਂਗੇ ਵੀ ਕੀ ਵਜ੍ਹਾ ਸੀ ਉਹਨਾਂ ਨੂੰ ਉੱਥੇ ਜਾ ਕੇ ਜਿਹੜਾ ਇਹ ਬੀਜੇਪੀ ਬਾਰੇ ਜਾਂ ਕੋਈ ਵੋਟਾਂ ਦੇ ਮੁਤਲਕ ਕੋਈ ਗੱਲ ਕਰਨ ਦੀ ਲੋੜ ਪਈ।
ਤੁਸੀਂ ਕਹਿ ਰਹੇ ਹੋ ਪ੍ਰੇਮ ਸਿੰਘ Chandumajra ਤੇ ਬਰਨਾਲਾ ਹੋਰਾਂ ਤੋਂ ਸਪਸ਼ਟੀਕਰਨ ਮੰਗਿਆ ਜਾਏਗਾ ਕਿ ਕਿਉਂ ਉੱਥੇ ਗਏ ਔਰ ਕਿਉਂ ਬੀਜੇਪੀ ਲਈ ਪ੍ਰਚਾਰ ਕੀਤਾ।
ਹਾਂਜੀ।
ਤੇ ਤੁਹਾਡੀ ਗੱਲਬਾਤ ਹੋਈ ਹੈ ਪ੍ਰੇਮ ਸਿੰਘ Chandumajra ਹੋਰਾਂ ਨਾਲ, ਉਹਨਾਂ ਨੇ ਕੀ ਕਿਹਾ?
ਹੋਈ ਹੈ ਜੀ, ਬਿਲਕੁਲ ਹੋਈ ਹੈ ਪੰਕਜ ਜੀ।
ਜੀ।
ਉਹਨਾਂ ਨੇ ਕਿਹਾ ਵੀ ਇਹਨਾਂ ਦਾ ਕੋਈ ਨਿੱਜੀ ਉੱਥੇ ਇਹਨਾਂ ਨੂੰ ਕੋਈ ਸੱਦਾ ਪੱਤਰ ਸੀਗਾ, ਆਮੰਤਰਣ ਸੀਗਾ ਇਹਨਾਂ ਨੂੰ, ਜਿਸ ਕਰਕੇ ਗਏ ਨੇ, ਕੋਈ ਹੋਰ ਫੰਕਸ਼ਨ ਸੀ ਤੇ ਜਿਨ੍ਹਾਂ ਨੇ ਸੱਦਿਆ ਸੀ ਉੱਥੇ ਦੀ ਸੰਗਤ ਜਿਹੜੀ ਆ ਜੰਮੂ ਦੀ, ਉਹਨਾਂ ਨੂੰ ਕਿਹਾ ਵੀ ਸਾਡੇ ਇੱਥੇ ਆ ਕੇ ਦਫ਼ਤਰ ਵਿੱਚ ਆ ਕੇ ਤੁਸੀਂ ਆਪਣੇ ਚਾਹ ਪੀ ਲਓ ਜਾਂ ਉੱਥੇ 10 ਮਿੰਟ ਉੱਥੇ ਬੈਠ ਜਾਂਦੇ ਆ। ਉਸ ਦਫ਼ਤਰ ਵਿੱਚ ਜਾ ਕੇ ਜੋ ਪ੍ਰੋਫੈਸਰ Chandumajra ਜੀ ਦੱਸ ਰਹੇ ਨੇ ਕਿ ਜਿਹੜਾ ਪਿੱਛੇ ਬੈਨਰ ਲੱਗਾ ਸੀ ਬੀਜੇਪੀ ਦਾ, ਉਹਨਾਂ ਦੇ ਧਿਆਨ ਵਿੱਚ ਨਹੀਂ ਆਇਆ। ਤੇ ਚਲੋ ਇਹ ਤਾਂ ਪਹਿਲਾਂ ਤਾਂ ਇਹ ਬੜਾ ਕਲੀਅਰ ਹੈ ਕਿ ਉਹਨਾਂ ਦੀ ਪਰਸਨਲ ਵਿਜ਼ਿਟ ਆ, ਇਹਦੇ 'ਚ Akali dal, ਸ਼੍ਰੋਮਣੀ Akali dal ਸੁਧਾਰ ਲਹਿਰ ਦਾ ਕੋਈ ਇਹਦੇ ਨਾਲ ਆਪਣੇ ਸੰਬੰਧ ਨਹੀਂ ਹੈਗਾ, ਕੋਈ ਵਾਸਤਾ ਨਹੀਂ।
ਜੀ। ਜੀ ਜੀ।
ਨੰਬਰ 2, ਜੇ ਉਹਨਾਂ ਨੇ ਉਹਨਾਂ ਨੂੰ ਪਰਸਨਲ ਤੌਰ ਤੇ ਇਸ ਆਪਣੇ ਵਿਜ਼ਿਟ ਲਈ ਰਿਕੁਐਸਟ ਕੀਤੀ ਸੀ ਤੇ ਅਸੀਂ ਉਹਨਾਂ ਤੋਂ ਜ਼ਰੂਰ ਇਹ ਕਲੈਰੀਫਿਕੇਸ਼ਨ ਲਵਾਂਗੇ ਵੀ ਤੁਸੀਂ ਉਹਦੇ ਵਿੱਚ ਕਿਉਂ ਇਸ ਆਪਣੇ ਨਾ ਹੀ ਜਿਹੜੀ ਹੈਗੀ ਕੰਟਰੋਵਰਸੀ ਵਿੱਚ ਆ ਗਏ, ਇਸ ਵਿੱਚ ਵੋਟਾਂ ਦੀ ਗੱਲ ਕਰਨੀ ਪਈ।
ਜੀ। ਤੁਸੀਂ ਕਹਿ ਰਹੇ ਹੋ ਸਪਸ਼ਟੀਕਰਨ ਲਿੱਤਾ ਜਾਏਗਾ, ਸਪਸ਼ਟੀਕਰਨ ਤੋਂ ਬਾਅਦ ਕੋਈ ਕਾਰਵਾਈ ਵੀ ਕੀਤੀ ਜਾ ਸਕਦੀ ਹੈ?
ਚਲੋ ਉਹ ਤਾਂ ਪਤਾ ਪੰਕਜ ਜੀ, ਇਹ ਤਾਂ ਔਨਗੋਇੰਗ ਪ੍ਰੋਸੈਸ ਹੁੰਦਾ ਆ ਪੋਲੀਟੀਕਲ ਸਿਸਟਮ ਦਾ, ਤੇ ਪਰ ਬੜੀ ਕਲੀਅਰ ਇਸ ਗੱਲ ਦੀ ਸਾਡੇ 'ਚ ਵਿਚਾਰ ਆ, ਡਿਸਕਸ਼ਨ ਤੋਂ ਬਾਅਦ ਹੋਈ ਆ ਵੀ ਅਸੀਂ ਸ਼੍ਰੋਮਣੀ Akali dal ਸੁਧਾਰ ਲਹਿਰ ਕਿਸੇ ਵੀ ਪਾਰਟੀ ਦੀ ਸਪੋਰਟ ਨਹੀਂ ਕਰੂਗੀ ਇਹਨਾਂ ਜਿਹੜੀਆਂ ਸਟੇਟਸ ਦੀਆਂ ਇਲੈਕਸ਼ਨਸ ਦੇ ਵਿੱਚ।
ਜੀ।